ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਪੰਜਾਬੀਆਂ ਦੇ ਲਈ ਇੱਕ ਵੱਡਾ ਤੋਹਫਾ ਦਿੱਤਾ ਜਾ ਰਿਹਾ ਹੈ ਤੇ ਇਹ ਤੋਹਫਾ ਦਿੱਲੀ ਏਅਰਪੋਰਟ ਤੇ ਪੰਜਾਬੀਆਂ ਦੇ ਲਈ ਦਿੱਤਾ ਜਾ ਰਿਹਾ ਹੈ ਤੇ ਇਸ ਦੇ ਲਈ ਪੰਜਾਬੀਆਂ ਲਈ ਇੱਕ ਖਾਸ ਕਾਊਂਟਰ ਖੋਲ੍ਹਿਆ ਜਾਏਗਾ ਤੇ ਪੰਜਾਬੀਆਂ ਨੂੰ ਇਸ ਕਾਊਂਟਰ ਦੇ ਰਾਹੀਂ ਖਾਸ ਸਹੂਲਤਾਂ ਦਿੱਤੀਆਂ ਜਾਣਗੀਆਂ। ਦਰਅਸਲ ਪੰਜਾਬ ਸਰਕਾਰ ਦਿੱਲੀ ਹਵਾਈ ਅੱਡੇ ਉੱਤੇ ਸੁਵਿਧਾ ਕੇਂਦਰ ਸ਼ੁਰੂ ਕਰ ਰਹੀ ਹੈ ਤੇ ਇਹ Indira Gandhi International Airport Terminal ਤਿੰਨ ਵਿਖੇ ਸਥਿਤ ਹੋਵੇਗਾ ਤੇ ਪੰਜਾਬ ਸਰਕਾਰ ਤੇ ਜੀ ਐਮ ਆਰ ਵਿਚਕਾਰ ਬਾਰਾਂ ਜੂਨ ਦੋ ਹਜ਼ਾਰ ਚੌਵੀ ਨੂੰ ਦੋ ਸਾਲਾਂ ਦੇ ਲਈ ਇਹ ਸਮਝੌਤਾ ਹੋਇਆ ਹੈ ਤੇ ਇਹ ਸਹੂਲਤ ਚੌਵੀ ਘੰਟੇ ਤੇ ਸੱਤ ਦਿਨ ਕੰਮ ਕਰੇਗੀ ਤੇ ਇਸ ਦਾ ਉਦੇਸ਼ ਹਵਾਈ ਅੱਡੇ ਉੱਤੇ ਪ੍ਰਵਾਸੀ ਭਾਰਤੀਆਂ ਨੂੰ ਹਰ ਸੰਭਵ ਸਹਾਇਤਾ ਪ੍ਰਦਾਨ ਕਰਨਾ ਹੈ ਤੇ ਇਸ ਕੇਂਦਰ ਦੇ ਵਿੱਚ ਦੋ ਇਨੋਵਾ ਕਾਰਾਂ ਪੰਜਾਬ ਭਵਨ ਤੇ ਹੋਰ ਨੇੜਲੇ ਸਥਾਨਾਂ ਤੱਕ ਯਾਤਰਾ ਦੇ ਲਈ ਉਪਲਬਧ ਹੋਣਗੀਆਂ ਤੇ ਯਾਤਰੀ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਨੂੰ ਹਵਾਈ ਅੱਡੇ ਤੇ ਲਾਈਟਾਂ, ਕਨੈਕਟਿੰਗ ਫਲਾਈਟਾਂ, ਟੈਕਸੀ ਸੇਵਾਵਾਂ, ਗੁੰਮ ਹੋਏ ਸਮਾਨ ਬਾਰੇ ਵੀ ਜਾਣਕਾਰੀ ਤੇ ਸਹਾਇਤਾ ਦਿੱਤੀ ਜਾਏਗੀ ਤੇ ਐਮਰਜੈਂਸੀ ਦੀ ਹਾਲਤ ਦੇ ਵਿੱਚ ਪੰਜਾਬ ਭਵਨ ਦਿੱਲੀ ਦੇ ਵਿੱਚ ਕੁਝ ਕਮਰੇ ਯਾਤਰੀਆਂ ਜਾਂ ਉਹਨਾਂ ਦੇ ਰਿਸ਼ਤੇਦਾਰਾਂ ਦੇ ਲਈ ਉਪਲਬਧ ਹੋਣਗੇ ਤੇ ਇਹ ਕਮਰੇ ਸਿਰਫ ਉਪਲਬਧਤਾ ਦੇ ਆਧਾਰ ਤੇ ਮੁਹੱਈਆ ਕਰਵਾਏ ਜਾਣਗੇ ਤੇ ਇਸ ਦੇ ਲਈ ਸਹਾਇਤਾ ਕੇਂਦਰ ਨੰਬਰ ਜ਼ੀਰੋ ਡਬਲ ਵਨ ਛੇ ਇੱਕ ਦੋ ਤਿੰਨ ਦੋ ਇੱਕ ਅੱਠ ਦੋ ਜਾਰੀ ਕੀਤਾ ਗਿਆ ਹੈ ਤੇ ਇਸ ਨੰਬਰ ਦੀ ਵਰਤੋਂ ਯਾਤਰੀ ਕਿਸੇ ਵੀ ਸਮੇਂ ਸਹਾਇਤਾ ਹਾਸਲ ਕਰਨ ਦੇ ਲਈ ਕਰ ਸਕਦੇ ਨੇ।